ਜਥੇਬੰਦੀਆਂ ਗਈਆਂ ਤੀਆਂ ਤੇ ਸਾਰੇ ਭਾਰਤ ਦੀ 500 ਜਥੇਬੰਦੀ ਬਣਦੀ ਸੀ। ਅਸੀਂ 11 ਜਥੇਬੰਦੀਆਂ ਜਿਹੜੀਆਂ ਖੱਬੀ ਧਿਰ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹਦੇ ਵਿੱਚ ਮੈਂ ਵੀ ਕਿਸੇ ਖੱਬੀ ਧਿਰ ਦੇ ਨਾਲ ਜੁੜਿਆ ਹੋਇਆ। ਪਹਿਲਾਂ ਖੱਬੀਆਂ ਧਿਰਾਂ ਦੀ ਮੀਟਿੰਗ ਹੁੰਦੀ 11 ਜਥੇਬੰਦੀਆਂ ਦੀ, ਉੱਥੋਂ ਮਤਾ ਪਾਸ ਕਰਕੇ ਜਾਂਦੇ ਵੀ ਆਹ ਮਤਾ ਪਾਸ ਕਰਾਉਣਾ ਲੋਕਾਂ ਦੇ ਹੱਕਾਂ ਦੇ ਵਾਸਤੇ। ਫਿਰ 32 ਦੀ ਮੀਟਿੰਗ ਹੁੰਦੀ, ਫਿਰ ਭਾਰਤ ਪੱਧਰ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਹੁੰਦੀ ਤੇ ਉਸ ਮਤਿਆਂ ਦੇ ਵਿੱਚ ਜਿਹੜਾ ਉੱਥੇ ਲਿਜਾਣਾ ਭੀਮ ਨੇ ਵੱਡੀ ਪੱਧਰ ਤੇ ਉਹਦੇ ਵਿੱਚ ਹਿੱਸਾ ਪਾਇਆ। 70% ਗੱਲ ਸਾਡੀ ਖੱਬੀਆਂ ਧਿਰਾਂ 'ਚ ਉੱਥੇ ਮੰਨੀ ਗਈ ਆ ਅੰਦੋਲਨ ਦੇ ਵਿੱਚ 70%। ਅਸੀਂ ਤਾਂ ਅੰਦੋਲਨ ਨੂੰ ਜਿੱਤਿਆ। ਕਈ ਲੋਕਾਂ ਨੇ ਕਿਹਾ ਬੜਾ ਸਾਨੂੰ ਇਹਨਾਂ ਲੀਡਰਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਮੇਰੀ ਇੱਕ ਮਹੀਨੇ ਬਾਅਦ ਇੰਟਰਵਿਊ ਹੈ, ਕਿਸੇ ਪੱਤਰਕਾਰ ਨੇ ਮੇਰੇ ਨਾਲ ਗੱਲਬਾਤ ਕਰੀ ਹੈ। ਜੇ ਮੈਂ ਤੁਹਾਨੂੰ ਉਹ ਭੇਜਦਾ, ਤੁਸੀਂ ਉਹਦੇ ਸੀ ਸਾਡੇ ਮਨ ਦੇ ਵਿੱਚ ਕੀ ਸੀ। ਉਹ ਅਖੀਰ ਤੇ ਪੱਤਰਕਾਰ ਨੇ ਮੈਨੂੰ ਇਹ ਗੱਲ ਕਹੀ ਵੀ ਜੇ ਲੋਕ ਸਾਥ ਛੱਡ ਗਏ ਫਿਰ ਕੀ ਕਰੋਗੇ? ਮੈਂ ਕਿਹਾ ਅਸੀਂ ਜਿਹੜੇ 32 ਜਥੇਬੰਦੀਆਂ ਦੇ ਲੀਡਰ ਆ, ਅਸੀਂ ਘਰੇ ਨਹੀਂ ਜਾਵਾਂਗੇ। ਲੋਕ ਹਾਰ ਤਿਆਰ ਰੱਖਣ, ਜਿੱਤ ਕੇ ਸਾਡੇ ਗਲਾਂ 'ਚ ਪਾ ਦੇਣ, ਨਹੀਂ ਸਾਡੀਆਂ ਡੈੱਡ ਬੋਡੀ ਤੇ ਪਾ ਦੇਣ। ਇਹ ਉਹਨਾਂ ਲੋਕਾਂ ਨੇ ਸੰਘਰਸ਼ ਨੂੰ ਸਿਰੇ ਲਾਇਆ ਤੇ ਜਿਹੜੀਆਂ ਤਾਕਤਾਂ ਸਾਨੂੰ ਹਰਾਉਣਾ ਚਾਹੁੰਦੀਆਂ ਤੀਆਂ, ਚਾਰ ਵੱਡੇ ਹਮਲੇ ਕੀਤੇ ਸਾਡੇ ਤੇ। ਮੈਂ ਜੇ ਆਪਦਾ ਜ਼ਿਕਰ ਕਰਦਾ, ਉਹ ਤਾਕਤਾਂ ਨੇ ਮੇਰੇ ਕੈਂਪ ਦੇ ਉੱਤੇ ਹਮਲਾ ਕੀਤਾ। ਮੈਂ ਕੁਦਰਤ ਉਹਦੇ ਉੱਥੇ ਹੈ ਨਹੀਂ ਸੀਗਾ ਤੇ ਮੇਰਾ ਨੌਜਵਾਨ ਜਾ ਕੇ ਪੀਜੀਆਈ 'ਚ ਬਚਿਆ ਕਿ ਜਾ ਕੇ। ਉਹ ਤਾਕਤਾਂ ਸਾਨੂੰ ਹਰਾਉਣਾ ਚਾਹੁੰਦੀਆਂ ਤੀਆਂ ਤੇ ਮੋਦੀ ਨੂੰ ਹਰਾਇਆ। ਮੈਂ ਇੱਕੋ ਗੱਲ ਕਹਿ ਕੇ ਗੱਲ ਸਮਾਪਤ ਕਰਨੀ ਹੈ, ਸਮਾਂ ਘੱਟ ਹੈ। ਮੈਂ ਕਈ ਵਾਰ ਲਾਲ ਝੰਡੇ ਦਾ ਜ਼ਿਕਰ ਕੀਤਾ, ਮੇਰੇ ਕੋਲ ਚਾਹੇ ਹਰਾ ਝੰਡਾ ਹੈ, ਪਰ ਮੈਂ ਖੱਬੀ ਧਿਰ ਨਾਲ, ਸੀਪੀਐਮ ਨਾਲ, ਸਾਰੇ ਬੈਠੇ ਲੜਨ ਵਾਲੇ ਲੋਕ ਅੱਜ ਤੱਕ ਲਾਲ ਝੰਡੇ ਤੇ ਸਾਰੀ ਦੁਨੀਆ ਦੇ ਵਿੱਚ ਵੀ ਰਾਜ ਕੀਤਾ, ਰੂਸ 'ਚ ਕੀਤਾ, ਚੀਨ 'ਚ ਕੀਤਾ, 32 ਸਾਲ ਸਰਕਾਰ ਬੰਗਾਲ 'ਚ ਰਹੀ ਹੈ। ਲਾਲ ਝੰਡੇ ਦੇ ਇੱਕ ਲੀਡਰ ਤੇ ਭ੍ਰਿਸ਼ਟਾਚਾਰ ਦਾ ਆਰੋਪ ਦਿਖਾ ਲਿਓ, ਮੈਂ ਜਥੇਬੰਦੀ ਤੋਂ ਅਸਤੀਫਾ ਦੇ ਦੂੰ। ਮੋਬਾਈਲ ਤੇ ਕੱਢ ਕੇ ਦੇਖ ਲਿਓ। ਤੇ ਪੂੰਜੀਵਾਦ ਪਾਰਟੀਆਂ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਕੋਈ ਹੋਣ, ਉਹਨਾਂ ਤੋਂ ਇੱਕ ਬਚਿਆ ਹੋਵੇ, ਮੈਂ ਗਰੰਟੀ ਕਰਦਾ। ਭੀਮ ਸਿੰਘ ਉਹ ਸਾਡੇ ਸਾਥੀ ਸੀ ਜਿਹੜੇ ਇਮਾਨਦਾਰੀ ਨਾਲ ਲੜਦੇ ਸੀ। ਆਇਆ ਜਿਗਰ ਉਹਨੂੰ ਕਤਲ 'ਚ ਫਸਾਉਣ ਦੀ ਕੋਸ਼ਿਸ਼ ਕਰੀ ਸੀ। ਅਸੀਂ ਲੜਨ ਵਾਲੇ ਲੋਕ ਤਿੰਨ ਗੱਲਾਂ ਤੋਂ ਨਹੀਂ ਡਰਦੇ।
ਅਸੀਂ ਕੇਸ ਪੈ ਜਾਣ, ਅਸੀਂ ਉਹ ਤੋਂ ਡਰਦੇ ਨਹੀਂ। ਅਸੀਂ ਜੇਲ੍ਹ ਵਗ ਜਾਈਏ, ਅਸੀਂ ਉਹ ਤੋਂ ਡਰਦੇ ਨਹੀਂ। ਤੇ ਅਸੀਂ ਮਰਨ ਤੋਂ ਡਰਦੇ ਨਹੀਂ। ਤਿੰਨ ਗੱਲਾਂ ਤੁਸੀਂ ਡਰਦੇ ਨਹੀਂ। ਮੈਂ ਸੀਪੀਐਮ ਪਾਰਟੀ ਵੱਲੋਂ, ਪੰਜਾਬ ਕਿਸਾਨ ਯੂਨੀਅਨ ਵੱਲੋਂ, ਮਜ਼ਦੂਰ ਮੁਕਤੀ ਮੋਰਚੇ ਵੱਲੋਂ ਸਾਥੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।